ਆਪ ਸਰਕਾਰ ਦੇ ਵੱਲੋਂ ਕੁਝ ਦੇ ਆਪਕਾ ਦੇ ਨਾਲ ਵਾਦੇ ਕੀਤੇ ਗਏ ਸੀ ਤੇ ਉੱਥੇ ਹੀ ਹੁਣ ਕੇਜਰੀਵਾਲ ਦੀ ਮੂੰਹ ਬੋਲੀ ਪੈਣ ਸ਼ਿਪੀ ਸ਼ਰਮਾ ਮੁਰ ਤੋਂ ਲਾਈਵ ਹੋਈ ਹੈ ਤੇ ਉਹਨਾਂ ਨੇ ਆਪ ਸਰਕਾਰ ਤੇ ਤਿੱਖੇ ਨਿਸ਼ਾਨੇ ਵਿਸਾਦੇ ਨੇ ਤੇ ਕਿਹਾ ਹੈ ਕਿ ਵਾਦੇ ਕੀਤੇ ਸੀ ਪਰ ਪੂਰੇ ਨਹੀਂ ਹੋਏ ਅਤੇ ਇੱਕ ਵਕੀਲ ਵੀ ਜਿਹੜਾ ਉਸਦੀ ਫੀਸ ਵੀ ਜਿਹੜੀ 8 ਲੱਖ ਤੋਂ ਜ਼ਿਆਦਾ ਸੀ ਤੇ ਹੁਣ ਕੁਝ ਲੋਕਾਂ ਨੂੰ ਉਹਨਾਂ ਦੇ ਵੱਲੋਂ ਅਪੀਲ ਕੀਤੀ ਹੈ ਕਿ ਜਿਹੜੀ ਕੁਝ ਸਿੱਖ ਜਥੇਬੰਦੀਆਂ ਨੇ ਕੁਝ ਜਥੇਬੰਦੀਆਂ ਕੁਝ ਲੋਕ ਉਹ ਸਾਡੀ ਸਹਾਇਤਾ ਦੇ ਨਾਲ ਜ਼ਰੂਰ ਜੁੜਨ ਤਾਂ ਕਿ ਕਿਸੇ ਦਾ ਭਲਾ ਹੋ ਸਕੇ ਅਜਿਹੀ ਜਿਹੜੇ ਬਿਆਨ ਉਹ ਵੀ ਦਿੱਤੇ ਇਹ ਨੇ ਤੇ ਦੂਜੇ ਪਾਸੇ ਕੇਜਰੀ왈ਦੀ ਮੂੰ ਬੋਲੀ ਪੈਣ ਸ਼ੀਪੀ ਸ਼ਰਮਾ ਕਾਫੀ ਭਾਵੁਕ ਵੀ ਦਿਖਾਈ ਦੇ ਰਹੇ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆਂ ਸ਼ੀਪੀ ਸ਼ਰਮਾ ਦਾ ਇਸ ਮੁੱਦੇ ਤੇ ਹੋਰ ਕੀ ਕਹਿਣਾ ਹੈ ਮੈਂ ਸ਼ੀਪੀ ਸ਼ਰਮਾ 646 ਬੇਰੁਜ਼ਗਾਰ ਪੀਟੇ ਕੇਜਰੀਪਾਲ ਜੀ ਦੀ ਮੂੰ ਬੋਲੀ ਪੈਣ ਮੈਂ ਹਰ ਇੱਕ ਪੰਜਾਬ ਦੀ ਉਹ ਜਿੱਥੇ ਬੰਦੀ ਨੂੰ ਟੀਚਰ ਜੁਨੀਨ ਨੂੰ ਹਰ ਇੱਕ ਪੰਜਾਬ ਵਾਸੀ ਨੂੰ ਇੱਕ ਬੇਨਤੀ ਕਰਦੇ ਹੱਥ ਜੋੜ ਕੇ ਕਿ ਅਸੀਂ ਆਤਮਾਰਾਮ ਜੀ ਵਕੀਲ ਕੀਤੇ ਨੇ ਰਾਜੀ ਆਤਮਾਰਾਮ ਜੀ ਤੇ ਉਹਨਾਂ ਦੀ ਫੀਸ ਅਸੀਂ 8.5 ਲੱਖ ਦੇ ਚੁੱਕੇ ਆਂ ਤੇ 3.5 ਲੱਖ ਘਟ ਰਹੀ ਆ ਤੇ ਉਹ ਫੀਸ ਇਕੱਠੀ ਕਰਨ ਲਈ 3.5 ਲੱਖ ਘਟ ਰਿਹਾ ਉਸ ਦਾ ਤੁਹਾਡਾ ਸਹਿਯੋਗ ਮੰਗਦੇ ਆਂ ਕਿ ਜਿੰਨੇ ਵੀ ਤੁਸੀਂ ਹੋ ਸਕਦੇ ਹੋ ਸਾਡੀ ਮਦਦ ਕਰੋ ਜਿੰਨਾ ਵੀ ਤੁਸੀਂ 500 600 700 800 ਜਿੰਨਾ ਵੀ ਤੁਸੀਂ ਦੇ ਸਕਦੇ ਹੋ ਤੁਹਾਡਾ 1 ਰੁਪਿਆ ਦਿੱਤਾ ਵੀ ਤੁਹਾਡੇ 50 ਰੁਪਏ ਦਿੱਤੇ ਵੀ ਸਾਡੇ ਲਈ ਬਹੁਤ ਨੇ ਕਿਉਂਕਿ ਇਹ ਸਰਕਾਰਾਂ ਉਹ ਨੇ ਜਿਹੜੇ ਸਮੇਂ ਚੱਲਦੀਆਂ ਨੇ ਸਾਡਾ ਕੇਡਰ ਖਤਮ ਕਰਤਾ 646 ਪੀਟੀ ਪੀਟੀ ਟੀਚਰ ਦੀ ਪੋਸਟ ਹੀ ਖਤਮ ਕਰਤੀ ਉਸ ਨੂੰ ਬਚਾਣ ਲਈ ਅਸੀਂ ਡਬਲ ਵੈਂਚ ਤੇ ਕੇਸ ਲਾਇਆਗਾ ਜਦੋਂ ਕਿ ਜਿਹੜੇ ਸਾਡੇ ਵਕੀਲ ਸੀ ਰਾਜੀ ਬਾਤਮਾਰਾਮ ਜੀ ਨੇ 2021 'ਚ ਇਹਨਾਂ ਨੇ ਸਾਨੂੰ ਕੇਸ ਜਿੱਤ ਕੇ ਦਿੱਤਾ ਸੀ ਪਰ ਆਮ ਪਾਰਟੀ ਦੀ ਸਰਕਾਰ ਨੇ ਆ ਕੇ ਜਦੋਂ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਨੇ ਸਾਨੂੰ ਟੈਂਕੀ ਜਿਤਾ ਰਿਆ ਸੀ ਪਰ ਇਹ ਸਰਕਾਰ ਨੇ ਕੀ ਕੀਤਾ ਆ ਕੇ ਸਾਡੇ ਕੇਡਰ ਹੀ ਖਤਮ ਕਰਤਾ ਤੇ ਜਦੋਂ ਅਸੀਂ ਜਿਮਨੀ ਚੋਣਾ ਵਿੱਚ ਸੰਗਰੂ ਟੈਂਕੀ ਤੇ ਬੈਠੇ ਸੀ ਉਦੋਂ ਨੀਨਾ ਮਿੱਤਲ ਜੀ ਮੀਥੇਰ ਜੀ ਸਿੱਖਿਆ ਮੰਤਰੀ ਸੀ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਮੇਰੀ ਭੈਣ نیچے ਆ ਜਾ ਦੂਜੀ ਵਾਰ ਫੇਰ ਸਾਡੇ ਨਾਲ ਵਿਸ਼ਵਾਸ ਘਾਤ ਕੀਤਾ ਇਹਨਾਂ ਨੇ ਪਹਿਲਾਂ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਨੇ ਕੀਤਾ ਸੈਕੰਡ ਟਾਈਮ ਕੀਤਾ ਮੀਥੇਰ ਜੀ ਨੇ ਜਦੋਂ ਸਿੱਖਿਆ ਮੰਤਰੀ ਸੀ ਕਹਿੰਦੇ ਮੇਰੀ ਭੈਣ ਤੁਸੀਂ نیچے ਆ ਜਾਓ ਜਿਮਨੀ ਚੋਣਾ ਵੇਲੇ ਜੋ ਦੂਸਰੇ ਦਿਨ ਕੇਜਰੀਵਾਲ ਜੀ ਨਹੀਂ ਆਣਾ ਸੀ ਸਾਨੂੰ ਕਹਿੰਦੇ ਨੀਨਾ ਮਿੱਤਲ ਜੀ ਰਾਜਪੁਰੇ ਵਾਲੇ ਜਿਹੜੇ ਮੈਡਮ ਨੇ ਉਹ ਸਾਨੂੰ نیچے ਧਾਰਨਾਏ ਸੀ ਸੋਰੀ ਮੀਤ ਜੀਰ ਜੀ ਨੇ ਸਾਡੇ ਨਾਲ ਵੀਡੀਓ ਕਾਨਫਰੈਂਸ ਕਾਲ ਕੀਤੀ ਸੀ ਕਹਿੰਦੇ 18 ਜੁਲਾਈ ਦੇ ਪਹਿਲੇ ਹਫਤੇ ਤੁਹਾਡੀ ਮੈਟ ਲਿਸਟ ਜਾਰੀ ਕੀਤੀ ਜਾਵੇਗੀ ਪਰ ਇਹਨਾਂ ਨੇ ਕੀ ਕੀਤਾ ਸਾਡਾ ਕਿਡਰੀ ਖਤਮ ਕਰਤਾ ਮੀਤ ਜੀਰ ਜੀ ਨੇ ਦੇਖੀ ਅਸੀਂ ਡਬਲ ਬੈਂਚ ਤੇ ਕੇਸ ਲਾਇਆ ਆਪਣੀ ਪੋਸਟ ਨੂੰ ਬਚਾਣ ਲਈ ਅਸੀਂ 2011 ਤੋਂ ਲੈ ਕੇ 2024 ਚੱਲ ਰਹੇ ਹਾਂ ਅਸੀਂ ਅੱਜ ਤੱਕ ਬੇਰੋਜ਼ਗਾਰੀ ਦੀ ਮਾਰ ਚੱਲ ਰਹੇ ਹਾਂ ਪਰ ਮੈਂ ਕਹਿੰਦੇ ਆ ਸਾਡੀ ਜਥੇਬੰਦੀ ਉਹ ਆ ਕਿ ਸਾਡੇ ਉਹ ਮਾੜੇ ਹਾਲ ਨੇ ਇੱਕ ਫੰਡ ਮੰਗ ਲਈ ਸਾਨੂੰ ਇੱਕ ਵੀਡੀਓ ਬਣਾ ਕੇ ਤੁਹਾਡਾ ਇੱਕ ਇੱਕ ਰੁਪਿਆ ਮੰਗਣਾ ਪੈ ਰਿਹਾ ਪੰਜਾਬ ਵਾਸੀ ਤੋਂ ਕਿ ਅਸੀਂ ਉਹ 3.5 ਲੱਖ ਰੁਪਏ ਦੇ ਚੁੱਕੇ ਹਾਂ ਕਿਉਂਕਿ ਸਾਡੇ ਨਾਲ ਇੱਕ ਪਹਿਲਾਂ ਇੱਕ ਵਿਸ਼ਵਾਸ ਘਾਤ ਹੋਇਆ ਗੁਰਵਿੰਦਰ ਗੈਰੀ ਜੀ ਕੀਤੇ ਸੀ ਉਹ ਸਾਡੀ ਤਰੀਕ ਰੱਬ ਜਾਣੇ ਭੁੱਲ ਗਏ ਉਹਨਾਂ ਨੂੰ ਅਸੀਂ 8 ਲੱਖ ਪੇ ਕੀਤਾ ਸੀ ਉਹ ਸਾਡੀ ਤਰੀਕ ਭੁੱਲ ਗਏ ਜਾਂ ਕੀ ਹੋਇਆ ਰੱਬ ਜਾਣੇ ਪਰ ਅੱਜ ਉਹ ਏਜੀ ਪੰਜਾਬ ਬਣੇ ਹੋਏ ਨੇ ਗੁਰਵਿੰਦਰ ਸਿੰਘ ਗੈਰੀ ਜੀ ਮੈਂ ਗੁਰਵਿੰਦਰ ਸਿੰਘ ਗੈਰੀ ਜੀ ਨੂੰ ਵੀ ਹੱਥ ਜੋੜ ਕੇ ਅਪੀਲ ਕਰਦੀ ਹਾਂ ਕਿ ਉਸ ਟਾਈਮ ਤੁਹਾਡੇ ਹੱਥ 'ਚ ਪਾਵਰਾਂ ਨਹੀਂ ਸੀ ਅੱਜ ਤਾਂ ਤੁਸੀਂ ਹਾਈ ਕੋਰਟ ਦੀ ਸਾਰੀ ਪਾਵਰ ਤੁਹਾਡੇ ਹੱਥ ਚਾ ਤੁਸੀਂ ਅੱਜ ਵੀ ਸਾਡੇ ਹੱਕ ਚ ਪੁੱਗ ਸਕਦੇ ਹੋ ਜੇ ਤੁਸੀਂ ਉਸ ਦਿਨ ਤੁਸੀਂ ਕਹਿੰਦੇ ਹੋ ਕਿ ਤੁਸੀਂ ਸਾਡੀ ਤਰੀਕ ਭੁੱਲ ਗਏ ਸੀ ਮੈਂ ਹਰ ਇੱਕ ਪੰਜਾਬ ਵਾਸੀ ਨੂੰ ਕਹਿੰਨੀ ਆ ਕਿ ਤੁਹਾਡਾ ਦਿੱਤੇ ਯੋਗਦਾਨ ਨਾਲ ਸਾਡੇ ਘਰਾਂ ਦੇ ਚੁੱਲਿਆਂ ਚ ਅੱਗ ਬਲਦੀ ਹੋ ਜੂਗੀ ਸਾਨੂੰ ਤੁਹਾਡੇ ਸਹਿਯੋਗ ਦੀ ਜ਼ਰੂਰਤ ਆ ਅਗਰ ਤੁਹਾਡਾ ਫੰਡ 3.5 ਲੱਖ ਤੋਂ ਉੱਪਰ ਵੀ ਹੁੰਦਾਗਾ ਤੇ ਤੁਹਾਡਾ ਇੱਕ ਇੱਕ ਰੁਪਏ ਦਾ حساب ਵੀ ਦਵਾਂਗੇ ਤੇ ਜੇ ਵੱਧ ਵੀ ਹੁੰਦਾਗਾ ਜਿਸ ਵੀ ਜਥੇਬੰਦੀ ਨੂੰ ਭੈਣ ਭਰਾਵ ਨੂੰ ਉਹ ਪੈਸੇ ਵਾਧੇ ਅਸੀਂ ਵਾਪਸ ਕਰਾਂਗੇ ਜਿਸ ਨੂੰ ਜ਼ਰੂਰਤ ਹੋਊਗੀ ਉਹ ਦਿੱਤਾ ਜਾਵੇਗਾ ਪਰ ਪਲੀਜ਼ ਮੇਰੇ ਹੱਥ ਜੋੜ ਕੇ ਬੇਨਤੀ ਆ ਕਿ ਸਰਕਾਰਾਂ ਨੇ ਸਾਡੇ ਨਾਲ ਉਹ ਹਾਲ ਕੀਤਾ ਕਿ ਸਾਡੇ ਉਹ ਦਿਨ ਆ ਗਏ ਕਿ ਸਾਨੂੰ ਅੱਜ ਫੰਡ ਮੰਗਣ ਲਈ ਇੱਕ ਵੀਡੀਓ ਬਣਾ ਕੇ ਦਵਾਈ ਲਾਣੀ ਪੈ ਰਹੀ ਹੈ ਕਿ ਸਾਡੀ ਮਦਦ ਕੀਤੀ ਜਾਵੇ ਕਿ ਤੁਹਾਡਾ 1 ਰੁਪਿਆ ਦਿੱਤਾ ਵੀ ਤੁਹਾਡੇ ਦਿੱਤੇ ਹੋਏ ਫੰਡ ਨਾਲ ਸਾਡੇ 646 ਪਰਿਵਾਰਾਂ 'ਚ ਚੁੱਲ੍ਹਿਆਂ 'ਚ ਅੱਗ ਬਲੂਗੀ ਮੈਂ ਕਹਿੰਦੀ ਜਿੰਨਾ ਤੱਕ ਜਿਉਂਦੇ ਰਹਿਣਗੇ ਤੁਹਾਨੂੰ ਦੁਆ ਦੇਣਗੇ ਤੇ ਪਲੀਜ਼ ਵੱਤ ਤੋਂ ਵੱਤ ਸਾਡੀ ਮਦਦ ਕਰੋ ਜੇ ਸਰਕਾਰ ਨੇ ਸਾਡਾ ਹਾਲ ਕੀਤਾ ਸਾਨੂੰ ਮੰਗਲ ਤੇ ਮਜਬੂਰ ਕਰਤਾ ਪੜੇ ਲਿਖਿਆ ਉਹਨੂੰ ਇੱਕ ਪਹਕਾਰੀ ਮਨਾਤਾ ਹੀ ਸਰਕਾਰ ਨੇ ਮੈਂ ਬੇਨਤੀ ਕਰਦੀ ਹਾਂ ਕਿ ਸਾਡੀ ਵੱਤ ਤੋਂ ਵੱਤ ਮਦਦ ਕੀਤੀ ਜਾਵੇ ਧੰਨਵਾਦ ਸਾਥੀਓ ਮੈਂ ਇਹਦੇ ਵਿੱਚ ਇੱਕ ਇਹ ਵੀ ਦੱਸਣਾ ਚਾਹਣੀ ਆ ਕਿ ਮੇਰਾ ਨੰਬਰ ਹੈਗਾ ਜਿਸ ਤੇ ਤੁਸੀਂ Google Pay ਕਰਨਾ 7009414 397 70094 14397 ਇਹ ਮੇਰਾ Google Pay ਨੰਬਰ ਆ ਇਸ ਤੇ ਤੁਸੀਂ Google Pay ਕਰਨਾਗਾ ਜੇ ਵੀਰੇ ਤੁਹਾਡਾ 1 ਰੁਪਿਆ ਵੀ ਆਮਦਾਗਾ ਤੁਹਾਨੂੰ ਇੱਕ ਇੱਕ ਹਿਸਾਬ ਦਿੱਤਾ ਜਾਊਗਾ ਸਾਨੂੰ ਸਿਰਫ 3.5 ਲੱਖ ਰੁਪਏ ਦੀ ਜ਼ਰੂਰਤ ਆ ਬਈ ਜੀ ਜਿਸ ਤੋਂ ਵੱਧ ਗਿਆ ਵੀਗਾ ਉਹ ਵੀ ਅਸੀਂ ਵੀਡੀਓ ਬਣਾ ਕੇ ਦੱਸਾਂਗੇ ਕਿ ਸਾਡੇ ਕੋਲ ਇੰਨਾ ਪੈਸਾ ਵੱਧ ਗਿਆ ਤੇ ਜਿਸ ਵੀ ਭੈਣ ਭਰਾ ਨੂੰ ਜਿੱਥੇ ਬੰਦੀ ਨੂੰ ਜਿਸ ਨੂੰ ਵੀ ਜ਼ਰੂਰਤਮੰਦ ਨੂੰ ਲੋੜ ਹੋਊਗੀ ਉਹ ਪੈਸਾ ਉਸ ਨੂੰ ਦਿੱਤਾ ਜਾਵੇਗਾ ਪਲੀਜ਼ ਸਾਨੂੰ ਅੱਜ ਤੁਹਾਡੇ ਸਾਥ ਦੀ ਜ਼ਰੂਰਤ ਆ